ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਦੇ ਵਿੱਚ ਮੀਟਿੰਗ ਹੋਈ ਹੈ, ਜਿਹੜਾ 7 ਜਨਵਰੀ 2023 ਨੂੰ ਲੱਗਾ ਹੋਇਆ ਅਗਲੇ ਪ੍ਰੋਗਰਾਮਾਂ ਵਾਸਤੇ। ਸਾਡੇ ਨਾਲ ਬਾਪੂ ਗੁਰਚਰਨ ਸਿੰਘ ਜੀ ਸਰਪ੍ਰਸਤ, ਨਾਲ ਉਹਨਾਂ ਦੇ ਬੈਠੇ ਨੇ ਸਾਡੇ ਸਤਿਕਾਰਯੋਗ ਵੀਰ ਗੁਰਦੀਪ ਸਿੰਘ ਜੀ ਬਠਿੰਡਾ, ਸ਼ੇਰੇ ਪੰਜਾਬ ਅਕਾਲੀ ਦਲ ਹੈ। ਇੱਧਰ ਵੀਰ ਜੀ ਬੈਠੇ ਨੇ ਸਰਦਾਰ ਕਾਹਨ ਸਿੰਘ ਵਾਲਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਪ੍ਰਧਾਨ ਨੇ। ਸਾਰੇ ਸਾਡੇ ਪਤਵੰਤੇ ਬੈਠੇ ਨੇ। ਅੱਜ ਮੀਟਿੰਗ ਹੋਈ ਹੈ, ਇਹ ਮੀਟਿੰਗ 15 ਅਗਸਤ ਦੇ ਬਾਰੇ ਕਿ ਅਸੀਂ ਕੀ ਪ੍ਰੋਗਰਾਮ ਦੇਣਾ। ਪਰ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ, ਅੱਜ ਦੋ ਸ਼ੋਕ ਮਤੇ ਪਾਸ ਕੀਤੇ ਗਏ ਨੇ। ਪਹਿਲਾ ਮਤਾ ਵਾ ਜੋ ਸਾਡੇ ਭਾਈ ਗਜਿੰਦਰ ਸਿੰਘ ਜੀ ਹੋਣੀ 42 43 ਸਾਲ ਜਿਹਨਾਂ ਨੇ ਜਲਾਵਤਨੀ ਕੱਟੀ ਆ, ਸ਼ਾਇਦ ਵਰਲਡ ਦਾ ਰਿਕਾਰਡ ਟੁੱਟ ਗਿਆ ਹੈ, ਗਿਨੀਜ਼ ਬੁੱਕ 'ਚ ਨਾਂ ਚੜੂਗਾ। ਇੰਨਾ ਲੰਮਾ ਸਮਾਂ ਉਹਨਾਂ ਨੇ ਆਪਣੀ ਜਲਾਵਤਨੀ ਕੱਟੀ ਆ, ਆਪਣੇ ਮੁਲਕ ਨਾ ਹੋਣ ਕਰਕੇ, ਆਪਣਾ ਘਰ ਨਾ ਹੋਣ ਕਰਕੇ ਉਹਨਾਂ ਵਾਸਤੇ ਸਾਡਾ ਸੋਗ ਮਤਾ। ਦੂਸਰੇ ਸਾਡੇ ਪੰਥ ਦੀ ਇੱਕ ਬਹੁਤ ਮਹਾਨ ਸ਼ਖਸੀਅਤ, ਪੰਜਾਬ ਦੀ ਮਹਾਨ ਸ਼ਖਸੀਅਤ, ਪੰਜਾਬ ਦੀ ਚਿੰਤਨ, ਪੰਜਾਬ ਬਾਰੇ, ਸਿੱਖੀ ਬਾਰੇ ਸੋਚਣ ਵਾਲੇ ਸਰਦਾਰ ਜਸਪਾਲ ਸਿੰਘ ਜੀ ਹੇਰਾ, ਜੋ ਪਹਿਰੇਦਾਰ ਅਖਬਾਰ ਦੇ ਐਡੀਟਰ ਤੇ ਜਿਹੜੇ ਮਾਲਕ ਸਨ, ਉਹਨਾਂ ਦੀ ਅੱਜ ਜਿਹੜੀ ਮੌਤ ਹੋਈ ਆ, ਉਹਦਾ ਦੁੱਖ ਵੀ ਸਾਨੂੰ ਬੜਾ ਲੱਗਾ। ਨਾ ਪੂਰਾ ਹੋਣ ਵਾਲਾ ਘਾਟਾ ਪਿਆ ਅੱਜ ਸਾਡੇ ਪੰਜਾਬੀਆਂ ਨੂੰ, ਸਿੱਖਾਂ ਨੂੰ। ਉਹਨਾਂ ਵਾਸਤੇ ਅਸੀਂ ਇੱਕ ਮਤਾ ਪਾਸ ਕੀਤਾ, ਜੋ ਅਸੀਂ ਆਪਣਾ ਅਖਲਾਕੀ ਫਰਜ਼ ਸਮਝਿਆ। ਕੌਮੀ ਇਨਸਾਫ ਮੋਰਚੇ ਵਿੱਚ ਉਹਨਾਂ ਦੇ ਕਿਸੇ ਵੀ ਪਰਿਵਾਰ ਨੂੰ ਸੱਦ ਕੇ ਉਹਨਾਂ ਦੀਆਂ ਰਸਮਾਂ ਜੋ ਪਰਿਵਾਰਕ ਜਾਂ ਅਦਾਰੇ ਨੇ ਜਾਂ ਸੰਗਤਾਂ ਨੇ ਕਰਨੀਆਂ, ਇੱਥੇ ਸੱਦਿਆ ਜਾਵੇਗਾ। ਉਹਨਾਂ ਨੂੰ ਇੱਕ ਵਿਸ਼ੇਸ਼ ਅਵਾਰਡ ਦੇ ਨਾਲ ਪਰਿਵਾਰ ਨੂੰ, ਸਰਦਾਰ ਜਸਪਾਲ ਸਿੰਘ ਹੇਰਾ ਜੋ ਸਾਡੇ ਵਿੱਚ ਸਰੀਰਕ ਤੌਰ ਤੇ ਨਹੀਂ ਹੈ, ਉਹਨਾਂ ਨੂੰ ਸਨਮਾਨ ਦਿੱਤਾ ਜਾਵੇਗਾ, ਅਵਾਰਡ ਦਿੱਤਾ ਜਾਵੇਗਾ। ਕਿਹੜਾ ਜੀ? ਉਹ ਗਿਆਨੀ ਦਿੱਤ ਸਿੰਘ, ਜਿਹੜੇ 19ਵੀਂ 20ਵੀਂ ਸਦੀ ਦੇ ਬਹੁਤ ਮਹਾਨ ਵਿਦਵਾਨ ਹੋਏ ਨੇ, ਜਿਨ੍ਹਾਂ ਨੇ ਜਿਹੜੀ ਉਸ ਸਮੇਂ ਸਿੱਖੀ ਦੇ ਪ੍ਰਚਾਰ ਲਈ ਇੱਕ ਬੜੀ ਖੜੋਤ ਪੈਦਾ ਹੋ ਗਈ ਸੀ, ਉਹਨਾਂ ਨੇ ਉਸ ਖੜੋਤ ਨੂੰ ਦੂਰ ਕੀਤਾ। ਜਾਤ ਪਾਤ, ਊਚ ਨੀਚ ਜੋ ਉੱਥੇ ਦਰਬਾਰ ਸਾਹਿਬ ਹੋ ਰਹੀ, ਜਿੱਥੇ ਵਿਤਕਰੇ ਹੋਤੇ, ਉਹਨਾਂ ਦੂਰ ਕਰਕੇ ਬਹੁਤ ਵੱਡਾ ਉਹਨਾਂ ਨੇ ਕੰਮ ਕੀਤਾ, ਕਿਤਾਬਾਂ ਵੀ ਦਿੱਤੀਆਂ, ਪ੍ਰਚਾਰ ਕੀਤਾ, ਉਹ ਅਵਾਰਡ ਦਿੱਤਾ ਜਾਏ। ਜੋ 15 ਅਗਸਤ ਦਾ ਪ੍ਰੋਗਰਾਮ ਹੈ, ਜੋ ਪੰਜਾਬੀਆਂ ਦੀ, ਸਿੱਖਾਂ ਦੀ ਇਸ ਦਿਨ 15 ਅਗਸਤ 1947 ਨੂੰ ਬਰਬਾਦੀ ਹੋਈ ਹੈ, ਪੰਜਾਬ ਦੀ ਬਰਬਾਦੀ ਹੋਈ ਹੈ, ਪੰਜਾਬ ਦੀ ਵੰਡ ਹੋ ਗਈ ਹੈ। ਬਹੁਤ ਦੁੱਖ ਲੱਗਾ ਜਿਹੜਾ ਸਿੱਖਾਂ ਨੇ, ਪੰਜਾਬੀਆਂ ਨੇ 85-90% ਕੁਰਬਾਨੀਆਂ ਦੇ ਕੇ, ਡਾਂਗਾਂ ਖਾ ਕੇ, ਡਾਂਗਾਂ ਮਾਰ ਕੇ, ਫਾਂਸੀ ਦੇ ਰੱਸੇ ਚੁੰਮ ਕੇ, ਕਾਲੇ ਪਾਣੀ ਦੀ ਸਜ਼ਾ ਭੁਗਤ ਕੇ, ਜਿਹਨੂੰ ਅਸੀਂ ਆਜ਼ਾਦੀ ਕਹਿੰਦੇ, ਉਹ ਆਜ਼ਾਦੀ ਨਹੀਂ ਹੋਈ, ਪੰਜਾਬ ਦੀ ਬਰਬਾਦੀ ਹੋਈ ਹੈ, ਸਿੱਖਾਂ ਦਾ ਉਜਾੜਾ ਹੋਇਆ ਹੈ। ਉਦੋਂ ਤੋਂ ਲੈ ਕੇ ਸਾਨੂੰ ਕਿਸੇ ਵੀ ਖੇਤਰ 'ਚ ਨਿਆਂ ਨਹੀਂ ਮਿਲਿਆ। ਉਹ ਨਾ ਨਿਆਂ ਮਿਲਣ ਦੀ ਖਾਤਰ ਇੱਕੋ ਇੱਕ ਸਟੇਟ ਹੈ ਪੰਜਾਬ, ਜਿਹੜੀ ਭਾਰਤ ਦੀ, ਜਿਹੜੀ ਆਪਣੀ ਰਾਜਧਾਨੀ 30 ਪਿੰਡਾਂ ਨੂੰ ਉਜਾੜ ਕੇ ਵਸਿਆ ਹੋਇਆ ਸ਼ਹਿਰ ਵੀ ਸਾਡੇ ਤੋਂ ਖੋਹ ਲਿਆ, ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ ਹੋ ਰਹੀ ਹੈ, ਕਿਸੇ ਦੂਏ ਮੁਲਕ 'ਚ ਨਹੀਂ ਹੋ ਰਹੀ, ਉਹ ਵੀ ਇਸੇ ਮੁਲਕ 'ਚ, ਇਸੇ ਸਟੇਟ ਪੰਜਾਬ ਵਿੱਚ ਹੋ ਰਹੀ। ਜਾਣ ਬੁੱਝ ਕੇ ਕਰਾ ਰਹੀ, ਜਾਣ ਬੁੱਝ ਕੇ ਸਿੱਖਾਂ ਨੂੰ ਖਰਾਬ ਕੀਤਾ ਜਾ ਰਿਹਾ, ਸਿੱਖਾਂ ਦਾ ਉਜਾੜਾ ਹੋ ਰਿਹਾ।
ਜਿਹੜੇ ਸਾਡੇ ਸਾਰੇ ਵੀਰ ਪੰਜਾਬੀ ਸਿੱਖ ਨੂੰ ਭੱਜੇ ਜਾ ਰਹੇ ਨੇ, ਵਿਦੇਸ਼ਾਂ ਨੂੰ ਛੱਡ ਕੇ ਜਾ ਰਹੇ ਨੇ, ਉਹਨਾਂ ਦੀ ਨੀਤੀ ਪਾਲਿਸੀ ਅਨੁਸਾਰ। ਪਾਣੀਆਂ ਦਾ ਸਾਡਾ ਮਸਲਾ, ਸਾਡਾ ਪਾਣੀ ਪੀਣ ਯੋਗ ਨਹੀਂ ਰਿਹਾ, ਸਾਰਾ ਬਰਬਾਦ ਕਰਤਾ ਜਿਹੜਾ ਰਹਿੰਦਾ ਖੂੰਹਦਾ, ਤੇ ਬਾਰਡਰ ਨਹੀਂ ਹਜੇ ਤੱਕ ਖੋਲ੍ਹਿਆ ਗਿਆ ਜਿਹਦੇ ਨਾਲ ਪੰਜਾਬ ਤਰੱਕੀ ਕਰੇ। ਸਭ ਤੋਂ ਵੱਡਾ ਲਾਗੇ ਸਾਡੇ ਹਿਮਾਚਲ ਸਟੇਟ ਆ, 1 ਨਵੰਬਰ 1966 ਨੂੰ ਸਾਡੇ ਇਹ ਪਹਿਲਾਂ ਪੰਜਾਬ ਦੇ ਦੋ ਟੁਕੜੇ ਹੋਏ, ਚੜ੍ਹਦਾ ਤੇ ਲਹਿੰਦਾ ਪੰਜਾਬ। ਅੱਧੇ ਤੋਂ ਜ਼ਿਆਦਾ ਪੰਜਾਬ ਜਿਹੜਾ ਉੱਧਰ ਚਲੇ ਗਿਆ ਪਾਕਿਸਤਾਨ, ਤੇ ਜਿਹੜਾ ਇੱਧਰ ਰਹਿ ਗਿਆ ਉਹ ਗੁਲਾਮੀ ਦੀਆਂ ਜੰਜੀਰਾਂ 'ਚ ਪੂਰੀ ਤਰ੍ਹਾਂ ਜਕੜਿਆ ਪਿਆ, ਸਮਾਜਿਕ, ਰਾਜਨੀਤਿਕ, ਧਾਰਮਿਕ ਤੇ ਪੱਖੋਂ। ਉਹ 1 ਨਵੰਬਰ 1966 ਨੂੰ ਉਹਨਾਂ ਨੇ ਕਾਨੂੰਨ ਬਣਾਇਆ ਵੀ ਜਿਹੜਾ 1966 ਤੋਂ ਪਹਿਲਾਂ ਰਹਿੰਦਾ ਜਾਂ ਉਹਦੇ ਪੇਰੈਂਟਸ ਰਹਿੰਦੇ ਨੇ, ਉਹੀ ਨੌਕਰੀ ਕਰ ਸਕਦਾ, ਉਹੀ ਜ਼ਮੀਨ ਜਾਇਦਾਦ ਲਾ ਸਕਦਾ, ਉਹਦੀ ਵੋਟ ਬਣ ਸਕਦੀ ਹੈ। ਪੰਜਾਬ ਨੂੰ ਸ਼ਾਮਲਾਟ ਬਣਾ ਦਿੱਤਾ ਗਿਆ। ਪੰਜਾਬੀ ਸਾਡੇ ਸਿੱਖ ਇਹਨਾਂ ਦੀਆਂ ਮਾੜੀਆਂ ਨੀਤੀ ਪਾਲਿਸੀਆਂ ਖਾਤਰ ਭੱਜੇ ਜਾ ਰਹੇ ਨੇ, ਤੇ ਜਿਹੜੇ ਪ੍ਰਵਾਸੀ ਇੱਥੇ ਆਣ ਕੇ ਵਸ ਜਾਂਦੇ, ਜਿਨ੍ਹਾਂ ਦਾ ਇਸ ਪੰਜਾਬ ਦੀ ਪਵਿੱਤਰ ਧਰਤੀ ਨਾਲ ਕੋਈ ਮੋਹ ਨਹੀਂ ਗਾ। ਉਹਨਾਂ ਨੇ ਇਹ ਜੇ ਸਾਡਾ 1 ਨਵੰਬਰ 1966 ਵਾਲਾ ਸਾਡੇ ਲੀਡਰ, ਨਲਾਇਕ ਲੀਡਰਸ਼ਿਪ ਜਿਹੜੀ ਹੁਣ ਤੱਕ ਮਿਲੀ ਆ, ਉਹ ਇਹ ਬਣਾ ਦਿੰਦੀ ਵੀ ਇੱਥੇ ਉਹ ਹੀ ਨੌਕਰੀ ਕਰੂਗਾ, ਉਹਦੀ ਵੋਟ ਬਣੂ, ਉਹ ਪ੍ਰਾਪਰਟੀ ਖਰੀਦ ਸਕੂਗਾ ਜਿਹੜਾ 1966 ਤੋਂ ਉਹ ਜਾਂ ਉਹਦੇ ਪੇਰੈਂਟਸ ਰਹਿੰਦੇ ਨੇ, ਉਹਨੂੰ ਨੌਕਰੀ ਮਿਲੂਗੀ। ਜਿਹੜਾ ਪਲੱਸ 2 ਤੋਂ ਲੈ ਕੇ, ਪਹਿਲੀ ਤੋਂ ਲੈ ਕੇ ਪਲੱਸ 2 ਤੱਕ ਪੰਜਾਬ ਵਿੱਚ ਪੰਜਾਬੀ ਪੜ੍ਹਿਆ। ਸਾਡੇ ਬੱਚਿਆਂ ਨੂੰ ਆਹ ਹਾਲਾਤ ਦੇਖਣੇ ਨਹੀਂ ਪੈਣੇ। ਅੱਜ ਜੱਜਾਂ ਦੀਆਂ ਕੁਰਸੀਆਂ, IPS, IAS ਅਫਸਰ ਕੋਈ ਸਿੱਖਾਂ ਦੇ ਪੰਜਾਬੀਆਂ ਚੋਂ ਬਣਨਾ ਨਹੀਂ, ਕਿਉਂਕਿ ਸਾਰੇ ਜੇ 100 ਬੱਚਾ ਬਾਹਰ ਜਾ ਰਿਹਾ, ਇੱਕ ਦੋ ਬੱਚੇ ਜ਼ਰੂਰ ਹੁੰਦੇ ਨੇ ਜਿਹੜੇ ਉਸ ਸੀਟਾਂ ਤੇ ਬਹਿਣ ਦੀ ਯੋਗਤਾ ਰੱਖਦੇ ਨੇ। ਸਾਰਾ ਸਾਡਾ ਖਾਲੀ ਹੋ ਰਿਹਾ ਖੇਤਰ। ਇਹ ਸਾਨੂੰ ਆਜ਼ਾਦੀ ਉਦੋਂ ਨਹੀਂ ਮਿਲੀ, ਸਾਡੀ ਬਰਬਾਦੀ ਹੋਈ ਹੈ। ਅਸੀਂ ਉਸ ਰੋਸ ਵਜੋਂ ਵੀ ਆ ਸਾਡੇ 400 ਉੱਤੇ ਉੱਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਹੋ ਗਈ ਹੈ। 30-30 ਸਾਲ ਤੋਂ ਸਿੱਖ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਤੇ ਸੜ ਰਹੇ ਨੇ, ਨਰਕਾਂ ਵਾਲੀ ਜ਼ਿੰਦਗੀ ਇਹ ਬਤੀਤ ਕਰਾ ਰਹੇ ਨੇ ਉਹਨਾਂ ਕੋਲ, ਉਹ ਹਜੇ ਤੱਕ ਛੱਡੇ ਨਹੀਂ। ਕਈਆਂ ਨੂੰ ਹਜੇ ਤੱਕ ਜਿਹੜਾ ਉਹਨਾਂ ਦਾ ਬੁਨਿਆਦੀ ਹੱਕ ਹੈ ਪੈਰੋਲ, ਉਹ ਤੱਕ ਨਹੀਂ ਮਿਲੀ ਵੀ ਛੁੱਟੀ ਜਿਹੜੀ 5-7 ਸਾਲ ਬੰਦਾ ਜੇਲ੍ਹ ਜਾਂਦਾ ਉਹਨੂੰ ਛੁੱਟੀ ਮਿਲਦੀ, ਨਹੀਂ ਮਿਲੀ। ਅਸੀਂ ਇਹ ਬਹੁਤ ਵੱਡਾ ਇੱਕ ਰੋਸ ਮਾਰਚ ਕੱਢਣਾ ਜਿਹੜਾ 17 ਸੈਕਟਰ ਆ, ਨੀਲਮ ਥੀਏਟਰ ਦੇ ਸਾਹਮਣੇ ਜੋ ਮਾਰਕੀਟ ਗਰਾਊਂਡ ਹੈ, ਉਹਦੇ ਵਿੱਚ 15 ਅਗਸਤ 11 ਵਜੇ ਸਵੇਰੇ ਅਸੀਂ ਵੱਡੀ ਤੋਂ ਵੱਡੀ ਇਕੱਤਰਤਾ ਕਰਨੀ ਆ। ਅਸੀਂ ਉੱਥੇ ਰੋਸ ਮਾਰਚ ਕਰਨਾ। ਇਹ ਤੋਂ ਪਹਿਲਾਂ ਅਸੀਂ 1 ਅਗਸਤ ਨੂੰ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਆ, ਉੱਥੇ ਅਸੀਂ ਆਪਣਾ ਚੇਤਨਾ ਮਾਰਚ ਕਰਨਾ 15 ਅਗਸਤ ਦੇ ਪ੍ਰਤੀ, ਤਾਂ ਕਿ ਲੋਕਾਂ ਦੇ ਵਿੱਚ ਚੇਤਨਤਾ ਆਵੇ ਅਸੀਂ 15 ਅਗਸਤ ਨੂੰ ਕੀ ਕਰਨਾ। ਸਾਡਾ ਇਹ ਰੋਸ ਮਾਰਚ, ਸਾਡਾ ਇਹ ਰੋਸ ਰੈਲੀ, ਇਹ ਬੜੀ ਸ਼ਾਂਤਪੂਰਵਕ ਢੰਗ ਹੋਏਗੀ। ਜੇ ਗਵਰਨਰ ਨੇ ਸਾਨੂੰ ਨਾ ਜਾਣਦਾ, ਕਿਉਂਕਿ ਜ਼ਿੰਮੇਵਾਰ ਵਿਅਕਤੀ ਆ, ਸਾਡੇ ਨਾਲ ਵਾਅਦੇ ਕਰਕੇ ਮੁੱਕਰਿਆ, 2022 ਚ ਮੁੱਕਰਿਆ, ਦੋ ਵਾਰੀ ਉਦੋਂ ਦੁਬਾਰਾ ਮਿਲ ਚੁੱਕੇ, ਉਹਨੇ ਕੋਈ ਸਾਨੂੰ ਨਿਆਂ ਨਹੀਂ ਹਜੇ ਤੱਕ ਦਿੱਤਾ। ਅਸੀਂ ਉਹਨਾਂ ਨੂੰ ਜ਼ਿੰਮੇਵਾਰੀਆਂ ਤੋਂ ਭੱਜਣ ਨਹੀਂ ਦੇਣਾ।
ਅਸੀਂ ਸੰਗਤਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦੇ ਆ। ਇਸੇ ਕਰਕੇ ਇਸ ਮੀਟਿੰਗ ਤੋਂ ਬਾਅਦ ਜਿੱਥੇ ਭਾਈ ਜਸਪਾਲ ਸਿੰਘ ਹੇਰਾ ਜੀ, ਭਾਈ ਦੂਸਰੇ ਗੁਰਜਿੰਦਰ ਸਿੰਘ ਦੀ ਅਰਦਾਸ ਹੋਈ, ਉੱਥੇ ਮੋਰਚੇ ਪ੍ਰਤੀ ਵੀ ਇਸ 15 ਅਗਸਤ ਦੀ ਵਾਸਤੇ ਸਫਲਤਾ ਲਈ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਹੈ। ਤੁਹਾਡੇ ਮਾਧਿਅਮ ਥਰੂ ਬੇਨਤੀ ਕਰਨੀ ਚਾਹੁੰਦੇ ਆ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਸਿੱਖਾਂ ਨੂੰ, ਬੀਬੀਆਂ, ਬੱਚਿਆਂ, ਬਜ਼ੁਰਗਾਂ ਨੂੰ, ਜਿਹੜੇ ਸੋਚਦੇ ਨੇ, ਅਸੀਂ ਇਹ ਨਹੀਂ ਮੈਂ ਕਹਿੰਦਾ ਬੰਦੀ ਸਿੰਘਾਂ ਬਾਰੇ ਨਾ ਸੋਚੋ, ਉਹਨਾਂ ਮਾਵਾਂ ਭੈਣਾਂ, ਉਹਨਾਂ ਮਾਵਾਂ।